ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ ਚੈਨਲ positive totke ਉੱਪਰ। ਹੋਲੀ ਦੇ ਰੰਗ ਸਿਰਫ ਰੰਗ ਨਹੀਂ ਹੁੰਦੇ, ਇਹ ਤੁਹਾਡੀ ਕਿਸਮਤ ਵੀ ਬਦਲਦੇ ਹਨ। 2025 ਦੀ ਹੋਲੀ ਵਿੱਚ ਕੁਝ ਖਾਸ ਰਾਸ਼ੀਆਂ ਦੀ ਤਕਦੀਰ ਬਦਲਣ ਵਾਲੀ ਹੈ, ਜਿਨ੍ਹਾਂ ਦਾ ਪੈਸਾ, ਨੌਕਰੀ, ਕਾਰੋਬਾਰ ਸਭ ਕੁਝ ਬਦਲੇਗਾ ਤੇ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਪਰ ਕੀ ਤੁਹਾਡੀ ਰਾਸ਼ੀ ਵੀ ਉਹਨਾਂ ਭਾਗਸ਼ਾਲੀ ਰਾਸ਼ੀਆਂ ਵਿੱਚ ਸ਼ਾਮਲ ਹੈ ਜੋ ਹੋਲੀ ਤੇ ਤੁਹਾਨੂੰ ਕਿਹੜੇ-ਕਿਹੜੇ ਸੰਕੇਤ ਮਿਲਣ ਵਾਲੇ ਹਨ? ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਇਸ ਹੋਲੀ ਤੇ ਤੁਹਾਡੀ ਕਿਸਮਤ ਕਿੰਨੀ ਰੰਗੀਨ ਹੋਣ ਵਾਲੀ ਹੈ, ਤਾਂ ਇਹ ਵੀਡੀਓ ਨੂੰ ਪੂਰਾ ਦੇਖੋ। ਆਖਰ ਵਿੱਚ ਅਸੀਂ ਤੁਹਾਨੂੰ ਉਹ ਖਾਸ ਉਪਾਅ ਦੱਸਾਂਗੇ ਜਿਨ੍ਹਾਂ ਨਾਲ ਹੋਲੀ ਦੇ ਦਿਨ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ ਤੇ ਤੁਸੀਂ ਮਾਲਾਮਾਲ ਹੋ ਜਾਵੋਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਹੋਲੀ ਉੱਪਰ ਤੁਹਾਡਾ ਘਰ ਖੁਸ਼ੀਆਂ ਤੇ ਪੈਸੇ ਨਾਲ ਭਰ ਦੇਣ। ਪਰ ਉਸ ਤੋਂ ਪਹਿਲਾਂ ਤੁਹਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਹੋਲੀ 2025 ਵਿੱਚ ਖਾਸ ਕਿਉਂ ਹੈ। ਇਸ ਸਾਲ ਹੋਲੀ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਕਈ ਰਾਸ਼ੀਆਂ ਦੀ ਜ਼ਿੰਦਗੀ ਬਦਲਣ ਦਾ ਮੌਕਾ ਲੈ ਕੇ ਆ ਰਹੀ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਇਸ ਵਾਰ ਹੋਲੀ ਤੇ ਕੁਝ ਗ੍ਰਹਿਾਂ ਦੀ ਸਥਿਤੀ ਅਜਿਹੀ ਬਣ ਰਹੀ ਹੈ ਕਿ ਇਹਨਾਂ ਰਾਸ਼ੀਆਂ ਵਾਲਿਆਂ ਨੂੰ ਵਿਸ਼ੇਸ਼ ਤੇ ਜ਼ਬਰਦਸਤ ਲਾਭ ਮਿਲਣ ਵਾਲਾ ਹੈ। ਖਾਸ ਕਰਕੇ ਮੰਗਲ, ਗੁਰੂ ਤੇ ਸ਼ਨੀ ਦੇਵ ਦੀ ਸਥਿਤੀ ਨਾਲ ਚਾਰ ਰਾਸ਼ੀਆਂ ਨੂੰ ਸ਼ਾਨਦਾਰ ਸਫਲਤਾ ਮਿਲਣ ਵਾਲੀ ਹੈ, ਜੋ ਇਹਨਾਂ ਦੀ ਜ਼ਿੰਦਗੀ ਹੀ ਬਦਲ ਦੇਵੇਗੀ ਤੇ ਇਹਨਾਂ ਚਾਰ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ। ਨੰਬਰ 1, ਮੇਸ਼ ਰਾਸ਼ੀ। ਵੱਡਾ ਆਰਥਿਕ ਲਾਭ ਹੋਣ ਦੇ ਸੰਕੇਤ ਹਨ। ਮੇਸ਼ ਰਾਸ਼ੀ ਦੇ ਜੋ ਲੋਕ ਨੌਕਰੀ ਵਿੱਚ ਹਨ, ਉਹਨਾਂ ਨੂੰ ਪ੍ਰਮੋਸ਼ਨ ਦੇ ਚਾਂਸ ਮਿਲ ਸਕਦੇ ਹਨ, ਜਿਸ ਨਾਲ ਉਹਨਾਂ ਦੀ ਤਰੱਕੀ ਹੋਵੇਗੀ। ਬਿਜ਼ਨਸ ਕਰ ਰਹੇ ਲੋਕਾਂ ਲਈ ਹੋਲੀ ਤੋਂ ਬਾਅਦ ਮੁਨਾਫੇ ਦੇ ਨਵੇਂ ਰਾਹ ਖੁੱਲ੍ਹ ਸਕਦੇ ਹਨ। ਘਰ ਪਰਿਵਾਰ ਵਿੱਚ ਖੁਸ਼ੀ ਤੇ ਸਕਾਰਾਤਮਕਤਾ ਦਾ ਮਾਹੌਲ ਬਣਿਆ ਰਹੇਗਾ। ਮੇਸ਼ ਰਾਸ਼ੀ ਵਾਲਿਆਂ ਨੂੰ ਕਿਸੇ ਵੀ ਸ਼ੁਭ ਕੰਮ ਤੇ ਜਾਣ ਲੱਗੇ ਲਾਲ ਜਾਂ ਗੁਲਾਬੀ ਰੰਗ ਦੇ ਕੱਪੜੇ ਪਾਉਣੇ ਚਾਹੀਦੇ ਹਨ, ਜਿਸ ਨਾਲ ਇਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ।
ਇਸ ਤੋਂ ਇਲਾਵਾ ਤੁਸੀਂ ਇਹ ਉਪਾਅ ਵੀ ਕਰ ਸਕਦੇ ਹੋ। ਹੋਲੀ ਦੇ ਦਿਨ ਲਾਲ ਰੰਗ ਨਾਲ ਹੋਲੀ ਖੇਡੋ ਤੇ ਹਨੂਮਾਨ ਜੀ ਨੂੰ ਗੁੜ ਚਨੇ ਦਾ ਭੋਗ ਲਗਾਓ, ਜੋ ਤੁਹਾਡੇ ਲਈ ਬਹੁਤ ਸ਼ੁਭਕਾਰੀ ਹੈ। ਨੰਬਰ 2, ਸਿੰਘ ਰਾਸ਼ੀ ਵਾਲਿਆਂ ਲਈ ਹੋਲੀ 2025 ਵਿੱਚ ਬਹੁਤ ਹੀ ਖਾਸ ਹੋਣ ਵਾਲੀ ਹੈ। ਇਹਨਾਂ ਨੂੰ ਪੁਰਾਣੀ ਮਿਹਨਤ ਦਾ ਫਲ ਮਿਲੇਗਾ। ਬਹੁਤ ਸਮੇਂ ਤੋਂ ਰੁਕੇ ਹੋਏ ਕੰਮ ਵਿੱਚ ਵੱਡੀ ਸਫਲਤਾ ਮਿਲ ਸਕਦੀ ਹੈ। ਜੇਕਰ ਸਿੰਘ ਰਾਸ਼ੀ ਦੇ ਲੋਕ ਨੌਕਰੀ ਬਦਲਣ ਬਾਰੇ ਸੋਚ ਰਹੇ ਹੋ ਤਾਂ ਹੋਲੀ ਤੋਂ ਬਾਅਦ ਤੁਹਾਨੂੰ ਸ਼ਾਨਦਾਰ ਮੌਕਾ ਮਿਲੇਗਾ। ਸਿੰਘ ਰਾਸ਼ੀ ਵਾਲਿਆਂ ਦੀ ਲਵ ਲਾਈਫ ਵਿੱਚ ਵੀ ਖੁਸ਼ੀਆਂ ਆਉਣਗੀਆਂ। ਸਿੰਘ ਰਾਸ਼ੀ ਵਾਲਿਆਂ ਲਈ ਸੁਨਹਿਰੀ ਰੰਗ ਬਹੁਤ ਸ਼ੁਭ ਹੈ ਤੇ ਸਿੰਘ ਰਾਸ਼ੀ ਵਾਲਿਆਂ ਨੂੰ ਹੋਲੀ ਦੀ ਰਾਤ ਸ਼ਿਵਲਿੰਗ ਤੇ ਕੱਚਾ ਦੁੱਧ ਚੜਾਉਣਾ ਚਾਹੀਦਾ ਹੈ ਤੇ ਨਾਲ ਹੀ ਓਮ ਨਮः ਸ਼ਿਵਾਏ ਮੰਤਰ ਦਾ ਜਪ ਕਰਨਾ ਚਾਹੀਦਾ ਹੈ, ਜਿਸ ਨਾਲ ਸਿੰਘ ਰਾਸ਼ੀ ਵਾਲਿਆਂ ਦੀ ਕਿਸਮਤ ਬਦਲ ਜਾਵੇਗੀ। ਨੰਬਰ 3, ਧਨੂ ਰਾਸ਼ੀ ਵਾਲਿਆਂ ਨੂੰ ਹੋਲੀ 2025 ਤੋਂ ਬਾਅਦ ਅਚਾਨਕ ਧਨ ਲਾਭ ਹੋ ਸਕਦਾ ਹੈ, ਜਿਸ ਨਾਲ ਇਹਨਾਂ ਨੂੰ ਬਹੁਤ ਧਨ ਲਾਭ ਹੋਵੇਗਾ ਤੇ ਧਨੂ ਰਾਸ਼ੀ ਦੇ ਵਪਾਰ ਕਰ ਰਹੇ ਲੋਕਾਂ ਨੂੰ ਜ਼ਬਰਦਸਤ ਮੁਨਾਫੇ ਦਾ ਸਮਾਂ ਆ ਸਕਦਾ ਹੈ ਤੇ ਇਹਨਾਂ ਨੂੰ ਨਵੀਂ ਨੌਕਰੀ ਜਾਂ ਪ੍ਰਮੋਸ਼ਨ ਵੀ ਮਿਲ ਸਕਦੀ ਹੈ। ਧਨੂ ਰਾਸ਼ੀ ਦਾ ਪੁਰਾਣਿਆ ਅਟਕਿਆ ਹੋਇਆ ਪੈਸਾ ਇਹਨਾਂ ਨੂੰ ਵਾਪਸ ਮਿਲ ਸਕਦਾ ਹੈ। ਧਨੂ ਰਾਸ਼ੀ ਵਾਲਿਆਂ ਨੂੰ ਸ਼ੁਭ ਕੰਮ ਤੇ ਜਾਣ ਲੱਗੇ ਪੀਲੇ ਤੇ ਹਰੇ ਰੰਗ ਦੇ ਕੱਪੜੇ ਪਾਉਣਾ ਬਹੁਤ ਸ਼ੁਭ ਹੈ। ਧਨੂ ਰਾਸ਼ੀ ਵਾਲਿਆਂ ਨੂੰ ਹੋਲੀ ਦੇ ਦਿਨ ਗਾਂ ਨੂੰ ਗੁੜ ਤੇ ਚਨਾ ਖਵਾਉਣਾ ਬਹੁਤ ਹੀ ਸ਼ੁਭਕਾਰੀ ਹੈ। ਨੰਬਰ 4, ਕੁੰਭ ਰਾਸ਼ੀ ਵਾਲਿਆਂ ਲਈ 2025 ਦੀ ਹੋਲੀ ਨਵੀਂ ਸ਼ੁਰੂਆਤ ਤੇ ਤਰੱਕੀ ਦਾ ਸਮਾਂ ਲੈ ਕੇ ਆ ਰਹੀ ਹੈ। ਜੇਕਰ ਤੁਸੀਂ ਨਵੀਂ ਨੌਕਰੀ ਜਾਂ ਬਿਜ਼ਨਸ ਬਾਰੇ ਸੋਚ ਰਹੇ ਹੋ ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਸ਼ੁਭ ਹੈ। ਸਟਾਕ ਮਾਰਕੀਟ ਜਾਂ ਇਨਵੈਸਟਮੈਂਟ ਕਰਨ ਲਈ ਵੀ ਇਹ ਸਮਾਂ ਬਹੁਤ ਸਹੀ ਹੈ। ਪਰਿਵਾਰਕ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਕੁੰਭ ਰਾਸ਼ੀ ਵਾਲਿਆਂ ਨੂੰ ਕਿਸੇ ਵੀ ਸ਼ੁਭ ਕੰਮ ਉੱਪਰ ਜਾਣ ਤੋਂ ਪਹਿਲਾਂ ਨੀਲਾ ਤੇ ਬੈਂਗਣੀ ਰੰਗ ਦੇ ਕੱਪੜੇ ਪਾਉਣੇ ਚਾਹੀਦੇ ਹਨ, ਜਿਸ ਨਾਲ ਇਹਨਾਂ ਦਾ ਕੋਈ ਵੀ ਕੰਮ ਨਹੀਂ ਰੁਕਦਾ। ਕੁੰਭ ਰਾਸ਼ੀ ਵਾਲਿਆਂ ਨੂੰ ਹੋਲੀ ਦੇ ਦਿਨ ਭਗਵਾਨ ਵਿਸ਼ਨੂੰ ਨੂੰ ਪੀਲੇ ਫੁੱਲ ਚੜਾਉਣੇ ਚਾਹੀਦੇ ਹਨ ਤੇ ਓਮ ਵਿਸ਼ਨਵੇ ਨਮः ਮੰਤਰ ਦਾ ਜਪ 108 ਵਾਰ ਕਰਨਾ ਚਾਹੀਦਾ ਹੈ, ਜਿਸ ਨਾਲ ਸ਼ਨੀਦੇਵ ਦੀ ਕਿਰਪਾ ਕੁੰਭ ਰਾਸ਼ੀ ਵਾਲਿਆਂ ਉੱਪਰ ਬਣੀ ਰਹਿੰਦੀ ਹੈ। ਪਰ ਜੇਕਰ ਤੁਸੀਂ ਆਪਣੀ ਕਿਸਮਤ ਨੂੰ ਹੋਰ ਵੀ ਮਜ਼ਬੂਤ ਬਣਾਉਣਾ ਚਾਹੁੰਦੇ ਹੋ ਤਾਂ ਹੋਲੀ ਦੇ ਦਿਨ ਇਹ ਤਿੰਨ ਖਾਸ ਉਪਾਅ ਜ਼ਰੂਰ ਕਰੋ, ਜਿਸ ਨਾਲ ਤੁਹਾਡੀ ਕਿਸਮਤ ਹੋਰ ਵੀ ਚਮਕ ਜਾਵੇਗੀ। ਨੰਬਰ 1, ਹੋਲਿਕਾ ਦਹਨ ਵਿੱਚ ਸਰ੍ਹੋਂ ਦੇ ਬੀਜ ਦੇ ਗੁੜ ਪਾਓ। ਇਸ ਨਾਲ ਨੈਗੇਟਿਵ ਊਰਜਾ ਖਤਮ ਹੋਵੇਗੀ ਤੇ ਸਫਲਤਾ ਦੇ ਰਾਹ ਖੁੱਲਣਗੇ। ਨੰਬਰ 2, ਹੋਲੀ ਦੇ ਦਿਨ ਗਰੀਬਾਂ ਨੂੰ ਮਿੱਠਾ ਵੰਡੋ। ਇਸ ਨਾਲ ਤੁਹਾਡੇ ਜੀਵਨ ਵਿੱਚ ਬਰਕਤ ਆਵੇਗੀ ਤੇ ਤੁਹਾਨੂੰ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ। ਨੰਬਰ 3, ਆਪਣੇ ਘਰ ਵਿੱਚ ਤੁਲਸੀ ਦੇ ਪੌਦੇ ਕੋਲ ਦੀਵਾ ਬਾਲੋ, ਜਿਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ ਤੇ ਘਰ ਵਿੱਚ ਸਕਾਰਾਤਮਕ ਊਰਜਾ ਆਵੇਗੀ। ਹੋਲੀ ਦੀਆਂ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ। ਇਹ ਹੋਲੀ ਸਭ ਲਈ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਹਾਡਾ ਦਿਨ ਬਹੁਤ ਮੰਗਲਮਈ ਹੋਵੇ। ਜੇਕਰ ਤੁਸੀਂ ਵੀ positive totke ਚੈਨਲ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਇਸ ਚੈਨਲ ਉੱਤੇ ਅਸੀਂ ਤੁਹਾਨੂੰ ਅਜਿਹੀਆਂ ਹੀ ਜੋਤਿਸ਼ੀ ਤੇ ਰਾਸ਼ੀਫਲ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਿੰਦੇ ਹਾਂ। ਧੰਨਵਾਦ।